ਸ਼ਾਮ ਦਾ ਟਾਈਮ ਹੈਗਾ, ਇਹਦੇ ਵਿੱਚ ਆਪਾਂ ਬਫਰ ਟੈਨ Rumikon ਜਿਹੜਾ ਗਾਵਾਂ ਨੂੰ ਦਿੰਨੇ ਆਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਵੀ ਵੀਰੋ ਲੇਟੀ ਪਾਈ ਆ ਆਪਣੀ ਤਾਜ਼ੀ ਗਾਂ ਨੂੰ। ਹੁਣ ਇਹ ਲੇਟੀ ਵੀਰੋ ਕਿਵੇਂ ਕਰਨੀ ਹੈਗੀ ਸੋਨੇ? ਇਹ ਲੇਟੀ ਨਾ ਆਪਾਂ ਨੇ ਕਰਵਾਈ ਹੋਈ ਆ ਕਣਕ ਦੀ, ਇਹ ਦਾਣਾ ਦਿੰਨੇ ਆਗੇ ਆਪਾਂ, Fresh ਫੀਡ ਨਹੀਂ ਪਾਉਂਦੇ ਹੈਗੇ, ਪਰ ਇਹਦਾ ਆਪਾਂ ਨਾ ਹੁਣ ਕੰਬੀਨੇਸ਼ਨ ਬਣਾ ਕੇ ਦਵਾਂਗੇ। ਹੈਗਾ ਗਾ ਵੀਰੋ Rumikon, ਇਹਦੇ ਵਿੱਚ ਈਸਟ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ, ਤਾਂ ਜਿਹੜਾ ਟਾਟਾ ਦਾ ਹੈਗਾ ਦੇਖੋ ਬਹੁਤ ਵਧੀਆ ਕੁਆਲਿਟੀ ਹੈਗੀ। ਤੇ ਇਹ ਵੀ ਤੁਸੀਂ ਦੇਖੋ ਹੁਣ ਜਿਵੇਂ ਉਰੇ ਆਪਣੇ ਮਿੱਠਾ ਸੋਡਾ ਪਾਇਆ ਹੋਇਆ ਹੈਗਾ, ਤਾਂ ਇੱਥੇ ਹੀ ਆਪਾਂ ਇਹ ਪਾ ਦਾਂਗੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਤੇ ਸ਼ਾਮ ਦਾ ਟਾਈਮ ਹੈਗਾ ਤੇ ਅੱਜ ਆਪਾਂ ਕਰ ਦਿਆਂਗੇ ਸ਼ਾਮ ਦੇ ਟਾਈਮ ਦੇ ਵਿੱਚ ਬਲੌਗ ਸ਼ੁਰੂ। ਤੇ ਵੀਰੋ ਸ਼ਾਮ ਦੇ ਟਾਈਮ ਦੇ ਵਿੱਚ ਆਪਾਂ ਬਫਰ ਟੈਨ Rumikon ਜਿਹੜਾ ਗਾਵਾਂ ਨੂੰ ਦਿੰਨੇ ਆਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲੋਂ ਭਰਾਵੋ ਹੋਰ ਆਪਾਂ ਕੀ ਦੇ ਰਹੇ ਆਂਗੇ, ਜਿਹੜੀਆਂ ਆਪਣੇ Fresh ਗਾਵਾਂ ਨੇ ਉਹਨਾਂ ਨੂੰ, ਉਹ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਵੀਰੋ ਇਹਨਾਂ ਨੂੰ ਆਪਾਂ ਕਰੀ ਹੈਗੀ ਲੇਟੀ ਸ਼ੁਰੂ, ਆ ਤੁਸੀਂ ਦੇਖ ਸਕਦੇ ਹੋਗੇ ਆਪਾਂ ਇਹਨਾਂ ਨੂੰ ਲੇਟੀ ਪਾਈ ਹੈਗੀ। ਤੇ ਇੱਧਰ ਵੀ ਵੀਰੋ ਲੇਟੀ ਪਾਈ ਹੈ ਆਪਣੀ ਤਾਜ਼ੀ ਗਾਂ ਨੂੰ। ਹੁਣ ਇਹ ਲੇਟੀ ਵੀਰੋ ਕਿਵੇਂ ਕਰਨੀ ਹੈਗੀ ਸੋਨੇ? ਇਹ ਲੇਟੀ ਨਾ ਆਪਾਂ ਨੇ ਕਰਵਾਈ ਹੋਈ ਆ ਕਣਕ ਦੀ, ਤੇ ਤੁਸੀਂ ਮੱਕੀ ਦੀ ਵੀ ਕਰਵਾ ਸਕਦੇ ਹੋਗੇ, ਤੇ ਜੇ ਕਣਕ ਦੀ ਕਰਾਵਾਂਗੇ ਉਹ ਵੀ ਚੰਗੀ ਗੱਲ ਹੈਗੀ। ਤੇ ਭਰਾਵੋ ਇਹ ਗਰਮ ਪਾਣੀ ਦੇ ਵਿੱਚ ਨਾ ਨਾਰਮਲ ਵਧੀਆ ਗਰਮ ਪਾਣੀ ਪਾ ਕੇ ਉਹਦੇ ਵਿੱਚ ਕੀ ਹੈਗਾ ਆਪਾਂ ਇਹ ਮਤਲਬ ਕਣਕ ਦੀ ਜਿਹੜੀ ਲੇਟੀ ਇਹ ਪਾ ਦਿੰਨੇ ਆਂਗੇ, ਤਿੰਨ ਕੁ ਕਿਲੋ ਪਾ ਦਿੰਨੇ ਆ, ਇੱਕ ਕਿਲੋ ਇੱਕ ਐਨੀਮਲ ਦੇ ਹਿਸਾਬ ਦੇ ਨਾਲ। ਤੇ ਪਾਣੀ ਤੁਹਾਨੂੰ ਇੰਨਾ ਕੁ ਰੱਖਣਾ ਵੀ ਪਾਣੀ ਨਾ ਉਹ ਵਿੱਚ ਮਿਕਸ ਹੋ ਜੇ, ਵੀ ਥੋੜਾ ਜਿਹਾ ਇਦਾਂ ਦੀ ਬਣ ਜਾ, ਦੇਖੋ ਤੁਸੀਂ ਦਾਣਾ ਟਾਈਪ ਜੀ ਹੋ ਜੇ, ਵੀ ਪਾਣੀ ਨਾ ਹੋਵੇ ਨਿਰਾ, ਫਿਰ ਉਹ ਨਹੀਂ ਖਾਣੀ ਹੈਗੀ ਐਨੀਮਲਾਂ ਨੇ ਜਿਹੜੀ ਜ਼ਿਆਦਾ ਪਾਣੀ ਹੋਊਗਾ। ਐਦਾਂ ਦੀ ਜਿਹੜੀ ਸੁੱਕੀ ਹੋਊਗੀ ਤੇ ਉਹ ਆਪਣੀਆਂ ਗਾਵਾਂ ਜ਼ਰੂਰ ਖਾਣਗੇ। ਤੇ Fresh ਗਾਵਾਂ ਨੂੰ ਤੁਸੀਂ ਦਿਆ ਕਰੋ, ਮਤਲਬ Fresh ਫੀਡ ਆ ਜਿਹੜੀ, ਚਾਹੇ ਉਹ ਦੇ ਦਿਓ ਚਾਹੇ ਉਹਦੀ ਜਗ੍ਹਾ ਤੇ ਇਹ ਦੇ ਦਿਓ, ਇਹ ਤੁਹਾਡੀ ਆਪਣੀ ਮਰਜ਼ੀ ਹੈਗੀ, ਪਰ ਆਪਾਂ ਇਹ ਇਹ ਦਾਣਾ ਦਿੰਨੇ ਆਗੇ, ਆਪਾਂ Fresh ਫੀਡ ਨਹੀਂ ਪਾਉਂਦੇ ਹੈਗੇ। ਇਹਦੇ ਨਾਲ ਆਪਾਂ ਟ੍ਰਾਂਜੈਕਸ਼ਨ ਫੀਡ ਦੇ ਰਹੇ ਹਾਂਗੇ, ਇੱਕ ਮਿਲਕਿੰਗ ਫੀਡ ਦੇ ਰਹੇ ਹਾਂਗੇ। ਤੇ ਬਾਕੀ ਵੀਰੋ ਆਪਾਂ ਤੁਹਾਨੂੰ ਦਿਖਾਉਣੇ ਆਗੇ ਸ਼ਾਮ ਦੇ ਟਾਈਮ ਦੇ ਵਿੱਚ ਕੀ ਆਪਾਂ ਨੇ ਸ਼ੁਰੂ ਕੀਤਾ ਹੁਣ ਨਵਾਂ। ਤੇ ਇੱਕ ਤਾਂ ਵੀਰੋ ਆਪਾਂ ਮਿੱਠਾ ਸੋਡਾ ਤੁਹਾਨੂੰ ਪਤਾ ਦੇ ਰਹੇ ਹਾਂਗੇ, ਪਰ ਇੱਕ Rumikon ਇਹ ਵੀ ਤੁਹਾਨੂੰ ਪਤਾ ਵੀ ਆਪਾਂ ਦਿੰਨੇ ਆਂਗੇ, ਪਰ ਇਹਦਾ ਆਪਾਂ ਨਾ ਹੁਣ ਕੰਬੀਨੇਸ਼ਨ ਬਣਾ ਕੇ ਦਵਾਂਗੇ। ਕੰਬੀਨੇਸ਼ਨ ਕਿਵੇਂ ਬਣਾ ਕੇ ਦਵਾਂਗੇ? ਜਿਹੜਾ ਹੈਗਾ ਗਾ ਵੀਰੋ Rumikon, ਇਹਦੇ ਵਿੱਚ ਈਸਟ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ, ਤਾਂ ਕਰਕੇ ਇਹਦੇ ਨਾਲ ਕੀ ਹੁੰਦਾ, ਜਗਾਲੀ ਐਨੀਮਲ ਜ਼ਿਆਦਾ ਕਰਦਾਗਾ। ਤੇ ਬਾਕੀ ਵੀਰੋ ਆਹ ਸੋਡੀਅਮ ਹੁੰਦਾ ਹੈਗਾ ਮਿੱਠਾ ਸੋਡਾ, ਇਹ ਡਾਈਜੈਸਟ ਦੀ ਸ਼ਕਤੀ ਵਧਾਉਂਦਾ ਹੈਗਾ, ਡਾਈਜੈਸਟ ਤਾਂ ਇਹ ਵੀ ਵਧਾਉਂਦਾ ਹੈਗਾ, ਪਰ ਥੋੜਾ ਜਿਹਾ ਇਹਦਾ ਵੱਖਰਾ ਕੰਮ ਹੁੰਦਾ ਹੈਗਾ। ਪਹਿਲਾਂ ਆਪਾਂ ਕੀ ਸੀਗਾ, ਮਿੱਠਾ ਸੋਡਾ ਬੰਦ ਕਰਤਾ ਸੀਗਾ, ਇਹ ਸ਼ੁਰੂ ਕਰਤਾ ਸੀਗਾ, ਪਰ ਕੀ ਆ ਹੁਣ ਕੰਬੀਨੇਸ਼ਨ ਬਣਾ ਲਿਆ, ਪੰਜਾਹ ਗ੍ਰਾਮ ਆਪਾਂ ਨੇ ਇਹ ਦੇਣਾ ਮਿਲਕਿੰਗ ਐਨੀਮਲਾਂ ਨੂੰ, ਤੇ ਪੰਜਾਹ ਗ੍ਰਾਮ ਹੀ ਆਪਾਂ ਇਹ Rumikon ਦੇਵਾਂਗੇ, ਵੀ ਟੋਟਲ ਸੌ ਗ੍ਰਾਮ ਦੇਵਾਂਗੇ। ਉਹ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਇੱਧਰ ਵੀਰੋ ਬੰਦੇ ਪਾ ਰਹੇ ਨੇਗੇ ਕੱਖ ਖੁਰਲੀ ਦੇ ਵਿੱਚ।
ਤੇ ਆਹ ਆਪਣਾ ਜਿਹੜਾ ਆਪਾਂ ਸੈਲਜ ਪਾ ਰਹੇ ਸੀਗੇ ਉਹ ਆ ਗਿਆ। ਇਹ ਅੱਧੀ ਕੁ ਟਰੈਲੀ ਆਪਾਂ ਨੇ ਉਰੇ ਲਾ ਲਈ ਸੀ, ਇਹ ਅੱਧੀ ਕੁ ਆਪਾਂ ਮਤਲਬ ਤਾਂ ਲਾ ਲਈ ਸੀ ਇਹਦੇ ਨਾਲ ਵੀ ਦੇਖੀ ਆਪਾਂ ਗਾਵਾਂ ਦਾ ਦੁੱਧ ਤੇ ਟੇਸਟ ਬਦਲ ਜੂਗਾ। ਤੇ ਇਹਦੇ ਨਾਲ ਦੁੱਧ ਦਾ ਵੀ ਫਰਕ ਪਿਆ ਹੈਗਾ, ਐਸ ਐਨ ਐਫ ਦਾ ਵੀ ਫਰਕ ਪਿਆ ਇਹਦੇ ਨਾਲ। ਤਾਂ ਸੈਲਜ ਵਾਂਗੂ ਹੋ ਗਿਆ ਇਹ ਬਿਲਕੁਲ, ਕਿਉਂਕਿ ਦੋ ਦੋ ਦਿਨ ਹੋ ਗਏ ਇਹਨੂੰ ਪਏ ਨੂੰ। ਦੇਖ ਉਹਨਾਂ ਨੇ ਜੇ ਲੇਟੀ ਖਾ ਲਈ ਤਾਂ ਪਾ ਦੇ, ਥੋੜੀ ਜਿਹੀ ਖਾ ਲੈਂਦੇ ਕੋਈ ਨਾ, ਇੰਨੇ ਆਪਾਂ ਇੱਧਰ ਫੀਡ ਸ਼ੁਰੂ ਕਰ ਦਿਆਂਗੇ। ਲਿਆ ਮੈਨੂੰ ਆਹ ਦੇ। ਤੇ ਵੀਰੋ ਆਰਡਰ ਸੀ ਜਿਹੜਾ ਆਪਾਂ ਨੇ ਆਪਣਾ ਕੱਲ ਨੂੰ ਲੱਗ ਜਾਣਾਗਾ। ਦਸ ਹਜ਼ਾਰ ਹੋ ਗਈ ਖਤਮ, ਅੱਠ ਹਜ਼ਾਰ ਰਹਿ ਗਈ। ਤੇ ਕੱਲ ਅੱਜ ਸੰਡੇ ਆ ਗਿਆ, ਕੱਲ ਇਲੈਕਸ਼ਨਾਂ ਕਰਕੇ ਛੁੱਟੀ ਸੀਗੀ। ਤੇ ਤਿੰਨ ਤਰੀਕ ਨੂੰ ਹੁਣ ਆਪਣਾ ਆਰਡਰ ਪੈ ਜਾਊਗਾ। ਤੇ ਇੱਧਰ ਬੱਚਿਆਂ ਦੀ ਫੀਡ ਵੀ ਤਕਰੀਬਨ ਖਤਮ ਹੋਈ ਪਈ ਹੈਗੀ। ਤੇ ਜਦੋਂ ਆਰਡਰ ਆਊਗਾ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕੀ ਕੁਝ ਪਾਇਆ ਆਰਡਰ ਦੇ ਵਿੱਚ। ਤੇ ਹੁਣ ਵੀਰੋ ਆਜੋ ਆਪਾਂ ਪਾਉਣੇ ਆਂਗੇ ਫੀਡ। ਸ਼ੰਭੂ ਉਹ ਜਾਈ ਉਧਰ, ਉਹਨਾਂ ਨੇ ਉਹ ਕਰਤਾ, ਸਾਰੀਆਂ ਗਾਵਾਂ ਅੰਦਰ ਆ ਜਾਣਗੀਆਂ। ਨਹੀਂ ਤੇ ਵੀਰੋ ਹੈਗੀ ਅੱਠ ਹਜ਼ਾਰ ਫੀਡ, ਹੁਣ ਆਪਾਂ ਅੱਠ ਹਜ਼ਾਰ ਹੀ ਦੇ ਰਹੇ ਹਾਂਗੇ ਕਿਉਂਕਿ ਦਸ ਹਜ਼ਾਰ ਖਤਮ ਹੋ ਗਈ। ਤੇ ਵੀਰੋ ਹੁਣ ਪਾਵਾਂਗੇ ਆਪਾਂ ਮਿੱਠਾ ਸੋਡਾ। ਬਾਕੀ ਮਿੱਠੇ ਸੋਡੇ ਦੀ ਤੁਸੀਂ ਦੇਖੋ ਕੁਆਲਿਟੀ, ਜਿਹੜਾ ਟਾਟਾ ਦਾ ਹੈਗਾ ਦੇਖੋ ਬਹੁਤ ਵਧੀਆ ਕੁਆਲਿਟੀ ਹੈਗੀ। ਸ਼ੰਭੂ ਉਹ ਲਿਆ ਕੇ ਦੇ ਮੈਨੂੰ ਇਹਦਾ ਕੱਪ। ਤੇ ਵੀਰੋ ਇਹ ਆਪਣਾ ਤਕਰੀਬਨ ਪੰਜਾਹ ਕੁ ਗ੍ਰਾਮ ਦਾ ਹੈਗਾ। ਤੇ ਤੁਸੀਂ ਦੇਖ ਲਓ ਇਹ ਆਪਾਂ ਇਦਾਂ ਪਾਵਾਂਗੇ। ਹੁਣ ਪਹਿਲਾਂ ਮਿੱਠਾ ਸੋਡਾ ਪਾਵਾਂਗੇ, ਫਿਰ ਆਪਾਂ ਪਾਵਾਂਗੇ Rumikon. ਜਿਹੜਾ ਉਹ ਪੈਕਟ ਆ ਉਹ ਵੀ ਓਪਨ ਕਰ ਲਾ। ਆ ਪਿਆ Rumikon, ਹਾਂ ਇਹਨੂੰ ਉੱਤੋਂ ਪਾੜ ਇਹਨੂੰ ਪੈਕਟ ਨੂੰ। ਤੇ ਐਦਾਂ ਵੀਰੋ ਇਹ ਸਾਰੇ ਆਪਾਂ ਪਾ ਦਾਂਗੇ। ਬਸ ਵੀਰੋ ਇਹ ਯਾਦ ਰੱਖਿਓ, ਇਹ ਨਾ ਉਹਨਾਂ ਨੂੰ ਨਹੀਂ ਦੇਣਾ ਹੈਗਾ ਜਿਹੜੇ ਆਪਣੇ ਐਨੀਮਲ ਡਰਾਈ ਕੀਤੇ ਹੋਏ ਨੇਗੇ। ਮਿੱਠਾ ਸੋਡਾ ਵੀਰੋ ਉਹਦੀ ਪੈਕਿੰਗ ਓਪਨ ਕਰਦਾ ਹੈ ਬੰਦਾ, ਦੇਖਦੇ ਆ ਕਿੰਨਾ ਟਾਈਮ ਲਾਊਗਾ ਇਹ, ਕਿੰਨੀ ਜਲਦੀ ਕਰਦਾ ਹੈਗਾ। ਇਹ ਤਾਂ ਬਹੁਤ ਟਾਈਮ ਲਾ ਦੂਗਾ।
ਹੂੰ।
ਕਰਦ ਨਾਲ ਵੱਢ ਦੇਗਾ ਸ਼ੰਭੂ। ਠੀਕ ਆ, ਮਾੜਾ ਖੋਲ ਇਹਨੂੰ ਫਿਰ ਤੇ ਦਿਖਾਈਏ ਭਰਾਵੋ। ਉਹਨਾਂ ਲਈ ਬਾਹਰ ਲਈ ਮਾੜਾ ਜਿਹਾ ਇੱਥੇ ਜੇ ਲਿਆ, ਹਾਂ ਖੋਲ ਇਹਨੂੰ ਮਾਰ ਦੇ।
ਤੇ ਵੀਰੋ, ਇਹ ਦੇਖੋ ਤੁਸੀਂ Rumikon, ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਇਸ ਤਰ੍ਹਾਂ ਦਾ ਹੁੰਦਾ, ਇਹ ਚ ਈਸਟ ਜ਼ਿਆਦਾ ਪਾਇਆ ਹੁੰਦਾ ਹੈਗਾ, ਜਗਾਲੀ ਐਨੀਮਲ ਵੱਧ ਕਰਦੇ ਨੇ। ਤੇ ਇਹ ਵੀ ਤੁਸੀਂ ਦੇਖੋ ਹੁਣ ਜਿਵੇਂ ਉਰੇ ਆਪਣੇ ਮਿੱਠਾ ਸੋਡਾ ਪਾਇਆ ਹੋਇਆ ਹੈਗਾ, ਤਾਂ ਇੱਥੇ ਹੀ ਆਪਾਂ ਇਹ ਪਾ ਦਾਂਗੇ, ਇਸ ਤਰ੍ਹਾਂ ਪਾਵਾਂਗੇ ਆਪਾਂ ਇਹ। ਇਹ ਏਦਾਂ ਭਰਾਵੋ ਇੱਥੇ ਪਾਵਾਂਗੇ। ਲੈ ਕਰ ਪਹਿਲਾਂ ਸੰਭੂਆ ਮਿੱਠਾ ਸੋਡਾ ਪਾ ਦੇ ਜਿੱਥੇ ਰਹਿੰਦਾ ਹੈਗਾ ਉਧਰ ਜਗ੍ਹਾ ਤੇ, ਇੱਧਰ ਵੀ ਪਾ ਦੇ। ਨਾ ਹਜੇ ਲੱਗੂਗਾ ਟਾਈਮ ਥੋੜਾ ਜਿਹਾ ਨਾ, ਹੁਣ ਥੋੜਾ ਜਿਹਾ ਘੱਟ ਰੱਖ, ਕਿਉਂਕਿ ਹੁਣ ਦੋਨੋਂ ਚੀਜ਼ਾਂ ਐਡ ਕਰੀਆਂ ਨੇ ਆਪਾਂ। ਹਾਂ, ਇੰਨਾ ਕੁ ਪਾ ਦੇ, ਸਾਰੇ ਲੌਕ 'ਚ ਪਾ ਦੇ। ਤੇ ਫਿਰ ਉਹ ਇਦਾਂ ਹੀ ਆਪਾਂ ਇਹ ਪਾ ਦਾਂਗੇ ਸਾਰੇ। ਤੇ ਭਰਾਵੋ, ਗਾਵਾਂ ਆਪਾਂ ਨੇ ਲਗਾਤੀਆਂ ਸਾਰੀਆਂ, ਤੁਸੀਂ ਦੇਖ ਸਕਦੇ ਹੋਗੇ ਲੌਕ ਦੇ ਵਿੱਚ ਲੱਗ ਗਈਆਂ। ਤੇ ਨਾਲੇ ਆਪਾਂ ਨੇ ਜਿਹੜੇ ਫੋਗਰ ਨੇਗੇ ਉਹ ਚਲਾਤੇ। ਪੂਰੀ ਠੰਡੀ ਹਵਾ ਆ ਰਹੀ ਹੈ ਉਰੇ ਖੜ ਕੇ ਭਰਾਵੋ। ਤੇ ਨੌਂ ਵਜੇ ਤੱਕ ਚੱਲਣਗੇ ਇਹ, ਟਾਈਮਰ ਇਹਨਾਂ ਦੇ ਉੱਤੇ ਲੱਗਿਆ ਹੋਇਆ ਹੈਗਾ। ਤੇ ਤੁਸੀਂ ਦੇਖ ਲਓ, ਆਹ ਗਾਂ ਦੇ ਉੱਤੇ ਦਿਖਾਉਣੇ ਤੁਹਾਨੂੰ ਐ ਲੱਗਦਾ ਜਿਵੇਂ ਨਮਾਤੀ। ਇਸ ਤਰ੍ਹਾਂ ਦਾ ਫੋਗਰ ਹੋਣਾ ਚਾਹੀਦਾ ਹੈਗਾ। ਅੱਗੇ ਹੁਣ ਇਹਨਾਂ ਦੀ ਜ਼ਰੂਰਤ ਪਊਗੀ, ਜਿੰਨਾ ਪਾਣੀ ਉੱਪਰ ਸਕਿਨ ਤੇ ਡਿੱਗੂਗਾ ਚੰਗਾ ਤੇ ਓਨਾ ਹੀ ਆਪਾਂ ਨੂੰ ਫਾਇਦਾ ਹੈਗਾ। ਆਹ ਦੇਖੋ ਬਾਕੀ ਤੁਸੀਂ, ਵਧੀਆ ਵੀਰੋ ਟੈਂਪਰੇਚਰ ਐਨ ਉਹ ਆਗਾ। ਅੱਗੇ ਦਿਖਾਉਣਾ ਤੁਹਾਨੂੰ ਆਪਾਂ। ਇੱਕ ਲਾਈਨ ਜਿਹੜੀ ਪਰਾਂਗੀ ਵੀਰੋ, ਉਹ ਵੀ ਆਪਣੀ ਚੱਲ ਰਹੀ ਹੈਗੀ। ਤੇ ਕੱਲ ਨੂੰ ਆਪਾਂ ਨੇ ਇੱਕ ਲਾਈਨ ਕੱਚੇ ਦੇ ਵਿੱਚ ਵੀ ਪਾਉਣੀ ਹੈਗੀ, ਵੀ ਕਾਫੀ ਗਾਵਾਂ ਉੱਧਰ ਜਾ ਕੇ ਬਹਿੰਦੀਆਂ ਨੇਗੀਆਂ, ਉਹਨਾਂ ਨੂੰ ਵੀ ਗਰਮੀ ਦੀ ਦਿੱਕਤ ਨਾ ਆਵੇ।